ਹੈਲੋ एवਰੀਵਨ, ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਹੈ Rankers Choice dot com ਦੇ ਨਵੇਂ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੁਰਮੁਖੀ ਲਿਪੀ ਦਾ ਨਾਮਕਰਨ ਅਤੇ ਵਿਸ਼ੇਸ਼ਤਾਵਾਂ ਦੇ ਬਾਰੇ ਪੜਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਰਾ ਕੰਟੈਂਟ ਅਸੀਂ Rankers Choice dot com ਤੋਂ ਲੈ ਰਹੇ ਹਾਂ। ਅਗਰ ਇਸ ਆਰਟੀਕਲ ਨੂੰ ਤੁਸੀਂ ਡਿਟੇਲ ਵਿੱਚ ਪੜ੍ਹਨਾ ਚਾਹੁੰਦੇ ਹੋ, ਤੁਸੀਂ Rankers Choice dot com ਤੇ ਜਾ ਕੇ ਇਸ ਆਰਟੀਕਲ ਨੂੰ ਡਿਟੇਲ ਵਿੱਚ ਪੜ੍ਹ ਸਕਦੇ ਹੋ। ਮੈਂ ਇਸ ਆਰਟੀਕਲ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਸ਼ੇਅਰ ਕੀਤਾ ਹੈ, ਤੁਸੀਂ ਇੱਥੇ ਵੀ ਜਾ ਕੇ ਚੈੱਕ ਕਰ ਸਕਦੇ ਹੋ। ਸਟਾਰਟ ਕਰਦੇ ਇਸ ਵੀਡੀਓ ਨੂੰ ਬਿਨਾਂ ਕਿਸੇ ਦੇਰੀ ਤੋਂ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਦੀ ਪਛਾਣ ਹੈ। ਸੋ ਗੁਰਮੁਖੀ ਲਿਪੀ ਦਾ ਨਾਮਕਰਨ, ਜਿਵੇਂ ਕਿ ਕਈ ਲੋਕਾਂ ਦਾ ਮੰਨਣਾ ਹੈ ਕਿ ਗੁਰਮੁਖੀ ਲਿਪੀ ਗੁਰੂ ਸਾਹਿਬਾਨਾਂ ਦੁਆਰਾ ਬਣਾਈ ਗਈ ਸੀ, ਪਰ ਇਹ ਧਾਰਨਾ ਸਹੀ ਨਹੀਂ ਹੈ, ਕਿਉਂਕਿ ਗੁਰਮੁਖੀ ਲਿਪੀ ਦੇ ਵਰਨ ਜੋ ਕਿ ਗੁਰੂ ਸਾਹਿਬਾਨ ਤੋਂ ਸੈਂਕੜੋਂ ਸਾਲਾਂ ਪਹਿਲਾਂ ਤੋਂ ਹੀ ਮੌਜੂਦ ਸਨ, ਪਰ ਉਹਨਾਂ ਦੀ ਜੋ ਤਰਤੀਬ ਅਵਸਥਾ ਅਸਪਸ਼ਟ ਅਤੇ ਅਨਵਿਵਸਥਿਤ ਸੀ। ਸੋ ਦੂਜੇ ਗੁਰੂ ਸਾਹਿਬਾਨ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਇਹਨਾਂ ਵਰਨਾਂ ਨੂੰ ਇੱਕ ਵਿਗਿਆਨਕ ਤਰਤੀਬ ਦਿੱਤੀ, ਜਿਸ ਨੂੰ ਧੁਨੀ ਵਿਗਿਆਨਕ ਤਰਤੀਬ ਕਿਹਾ ਜਾਣ ਲੱਗ ਪਿਆ। ਇਸ ਤਰਤੀਬ ਵਿੱਚ ਹਰ ਵਰਨ ਨੂੰ ਉਸਦੇ ਉਚਾਰਨ ਸਥਾਨ ਦੇ ਆਧਾਰ ਤੇ ਵਰਗੀਕ੍ਰਿਤ ਕੀਤਾ ਗਿਆ। ਇਸੇ ਤਰ੍ਹਾਂ ਗੁਰਮੁਖੀ ਲਿਪੀ ਨੂੰ ਗੁਰੂ ਸਾਹਿਬਾਨ ਦੇ ਨਵੀਨ ਰੂਪ ਦਿੱਤਾ ਅਤੇ ਇਸ ਨੂੰ ਵਿਗਿਆਨਿਕ ਬਣਾਇਆ। ਇਹ ਗੁਰੂ ਸਾਹਿਬਾਨ ਦੀ ਮਹਾਨ ਦੇਣ ਹੈ। ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਪੱਟੀ ਗੁਰਮੁਖੀ ਦੇ ਪੈਂਤੀ ਅੱਖਰਾਂ ਤੇ ਆਧਾਰਿਤ ਹੈ। ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ, ਪਹਿਲੀ ਹੈ ਵਿਗਿਆਨਿਕ ਤਰਤੀਬ। ਹਰ ਵਰਗ ਵਿੱਚ ਪੰਜ ਪੰਜ ਵਰਨ ਹਨ। ਜਿਵੇਂ ਹਰ ਵਰਗ ਦੇ ਸਾਰੇ ਵਰਨ ਇੱਕੋ ਉਚਾਰਨ ਸਥਾਨ ਤੋਂ ਉਚਾਰੇ ਜਾਂਦੇ ਹਨ, ਜਿਵੇਂ ਕਿ ਕੱਕਾ ਵਰਗ ਕੰਠੀ ਹੈ। ਕੱਕਾ, ਖੱਖਾ, ਗੱਗਾ, ਘੱਗਾ, ਅੰਗਾ, ਪੰਜੇ ਹੀ ਵਰਨ ਕੰਠ ਵਿੱਚੋਂ ਆਵਾਜ਼ ਕਰਦੇ ਹੋਏ ਬੋਲੇ ਜਾਂਦੇ ਹਨ। ਉੱਦਾਂ ਹੀ ਚੱਚਾ ਵਰਗ ਤਾਲਵੀ, ਚੱਚਾ, ਛੱਛਾ, ਜੱਜਾ, ਝੱਜਾ, ਣਈਆਂ। ਜਦੋਂ ਵੀ ਇਹਨਾਂ ਵਰਨ ਨੂੰ ਤੁਸੀਂ ਬੋਲਣ ਦੀ ਕੋਸ਼ਿਸ਼ ਕਰਦੇ ਹੋ, ਹਮੇਸ਼ਾ ਤੁਹਾਡੇ ਮੂੰਹ ਦਾ ਤਾਲੂ ਇਨਵੋਲਵ ਹੁੰਦਾ ਹੈ। ਸੋ ਇਹਨਾਂ ਨੂੰ ਤਾਲਵੀ ਵਰਗ ਵੀ ਕਿਹਾ ਜਾਂਦਾ ਹੈ। ਟੈਂਕਾ ਵਰਗ ਉਲਟ ਜੀਵੀ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਜਦੋਂ ਵੀ ਤੁਸੀਂ ਟੈਂਕਾ ਵਰਗ ਦੇ ਵਰਨ ਨੂੰ ਉਚਾਰਨ ਦੀ ਕੋਸ਼ਿਸ਼ ਕਰੋਗੇ, ਹਮੇਸ਼ਾ ਤੁਹਾਡੀ ਉਲਟ ਜੀਵੀ ਹੀ ਵਰਤੋਂ ਵਿੱਚ ਆਏਗੀ, ਜਿਵੇਂ ਕਿ ਟੈਂਕਾ, ਠੱਠਾ, ਡੱਡਾ, ਢੱਡਾ। ਜਦੋਂ ਵੀ ਤੁਸੀਂ ਇਹਨਾਂ ਨੂੰ ਬੋਲਣ ਦੀ ਕੋਸ਼ਿਸ਼ ਕਰੋ, ਤੁਹਾਡੀ ਜੀਭ ਉਲਟੀ ਹੋ ਕੇ ਹੀ ਇਹਨਾਂ ਵਰਨ ਨੂੰ ਬੋਲਿਆ ਜਾਵੇਗਾ। ਤੱਤਾ ਵਰਗ ਦੰਤੀ, ਤੱਤਾ, ਥੱਥਾ, ਦੱਦਾ, ਧੱਦਾ, ਨਾਣਾ। ਜਦੋਂ ਵੀ ਤੱਤਾ ਵਰਗ ਨੂੰ ਤੁਸੀਂ ਉਚਾਰਨ ਦੀ ਕੋਸ਼ਿਸ਼ ਕਰੋ, ਦੰਦਾਂ ਦੀ ਇਨਵੋਲਵਮੈਂਟ ਹੋਣੀ ਸ਼ੁਰੂ ਹੋ ਜਾਏਗੀ। ਤੁਸੀਂ ਬੋਲ ਕੇ ਦੇਖ ਸਕਦੇ ਹੋ, ਤੱਤਾ, ਥੱਥਾ, ਦੱਦਾ, ਧੱਦਾ, ਨਾਣਾ। ਜਦੋਂ ਵੀ ਬੋਲੋਗੇ, ਹਮੇਸ਼ਾ ਤੁਹਾਡੀ ਜੀਭ ਦੰਦਾਂ ਨਾਲ ਲੱਗੇਗੀ, ਜਿਸ ਨਾਲ ਇਹਨਾਂ ਨੂੰ ਅਸੀਂ ਦੰਤੀ ਵਰਗ ਵੀ ਕਹਿੰਦੇ ਹਾਂ। ਪੱਪਾ ਵਰਗ ਦੋ ਬੁੱਲੀ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਜਦੋਂ ਵੀ ਤੁਸੀਂ ਪੱਪਾ ਵਰਗ ਬੋਲੋਗੇ, ਇਹਨਾਂ ਵਰਨਾਂ ਦੇ ਬੋਲਣ ਜਾਂ ਉਚਾਰਨ ਸਮੇਂ ਤੁਹਾਡੇ ਦੋਨੋਂ ਬੁੱਲ ਆਪਸ ਵਿੱਚ ਜੁੜਨਗੇ, ਤਦੇ ਹੀ ਤੁਸੀਂ ਇਹਨਾਂ ਨੂੰ ਬੋਲ ਸਕਦੇ ਹੋ। ਸੋ ਵਰਗਾਂ ਦੀ ਤਰਤੀਬ ਮੂੰਹ ਦੇ ਪਿਛਲੇ ਹਿੱਸੇ ਤੋਂ ਅਗਲੇ ਹਿੱਸੇ ਵੱਲ ਹੁੰਦੀ ਹੈ, ਜਿਵੇਂ ਕਿ ਪਹਿਲਾਂ ਸ਼ੁਰੂ ਹੁੰਦੇ ਕੰਠ, ਫਿਰ ਤਾਲੂ, ਫਿਰ ਜੀਭ, ਫਿਰ ਦੰਦ, ਫਿਰ ਬੁੱਲ। ਤੁਸੀਂ ਇੱਥੋਂ ਸ਼ੁਰੂ ਕਰੋਗੇ, ਤਾਲੂ, ਕੰਠ ਤੋਂ ਤਾਲੂ, ਜੀਭ, ਦੰਦ, ਬੁੱਲ, ਸਾਰੇ ਹੀ ਇਹ ਇਸੇ ਤਰਤੀਬ ਨਾਲ ਬੋਲੇ ਜਾਂਦੇ ਆ। ਸੋ ਇਸੇ ਨਾਲ ਹੀ ਤੁਹਾਨੂੰ ਪੰਜਾਬੀ ਵਰਣਮਾਲਾ ਸਿੱਖਣ ਨਾਲ ਵੀ ਆਸਾਨੀ ਹੋਏਗੀ, ਇਸ ਨੂੰ ਰਟਣ ਦੀ ਜ਼ਰੂਰਤ ਨਹੀਂ ਪਏਗੀ। ਨਾਸਕੀ ਧੁਨੀਆਂ, ਅੰਗਾਂ, ਅੜਈਆਂ, ਨਾਣਾ, ਨੰਨਾ, ਮੰਮਾ, ਇਹ ਸਾਰੀਆਂ ਨਾਸਕੀ ਧੁਨੀਆਂ, ਕਿਉਂਕਿ ਜਦੋਂ ਵੀ ਇਹਨਾਂ ਨੂੰ ਉਚਾਰਨ ਦੀ ਕੋਸ਼ਿਸ਼ ਕਰੋ, ਹਮੇਸ਼ਾ ਇਹਨਾਂ ਦੇ ਨੱਕ ਵਿੱਚੋਂ ਆਵਾਜ਼ ਨਿਕਲੇਗੀ, ਜੋ ਕਿ ਹਮੇਸ਼ਾ ਵਰਗ ਦੇ ਅੰਤ ਵਿੱਚ ਹੀ ਆਉਂਦੀ ਨੇ। ਨਵੀਨ ਵਰਗ ਫਾਰਸੀ ਧੁਨੀਆਂ ਜੋ ਕਿ ਅੰਤ ਵਿੱਚ ਰੱਖੀਆਂ ਗਈਆਂ ਹੈ, ਇਹ ਬਾਅਦ ਵਿੱਚ ਇਹਨਾਂ ਨੂੰ ਪੰਜਾਬੀ ਵਰਣਮਾਲਾ ਵਿੱਚ ਸ਼ਾਮਿਲ ਕੀਤਾ ਗਿਆ ਸੀ। ਸੋ ਦੂਸਰਾ ਹੈ ਹਰ ਧੁਨੀ ਲਈ ਵੱਖਰਾ ਵਰਨ। ਗੁਰਮੁਖੀ ਵਿੱਚ ਹਰ ਧੁਨੀ ਲਈ ਇੱਕ ਵੱਖਰਾ ਵਰਨ ਹੈ।
ਉਦਾਹਰਨ, ਸੱਸੇ ਲਈ ਕੇਵਲ ਵਰਨ ਸੱਸਾ ਹੈ, ਜਦਕਿ ਅੰਗਰੇਜ਼ੀ ਵਿੱਚ ਐਸ ਅਤੇ ਸੀ ਦੋ ਵਰਨ ਹਨ। ਜਿਵੇਂ ਕਿ ਸਨ, ਸਨ, ਸੈੱਲ, ਜਿਸ ਨੂੰ ਸੀ ਨਾਲ ਲਿਖਿਆ, ਲੇਕਿਨ ਪੰਜਾਬੀ ਵਿੱਚ ਸੱਸੇ ਨਾਲ ਹੀ ਉਹਨੂੰ ਅਸੀਂ ਵਰਤ ਸਕਦੇ ਹਾਂ। School, school. ਤੀਸਰਾ, ਮਹਾਪ੍ਰਾਣ ਧੁਨੀਆਂ ਲਈ ਵੱਖਰੇ ਵਰਨ। ਗੁਰਮੁਖੀ ਵਿੱਚ ਮਹਾਪ੍ਰਾਣ ਧੁਨੀਆਂ ਲਈ ਵੱਖਰੇ ਵਰਨ ਹਨ, ਜਦੋਂ ਕਿ ਅੰਗਰੇਜ਼ੀ ਵਿੱਚ ਦੋ ਵਰਨਾਂ ਨੂੰ ਜੋੜ ਕੇ ਇਹ ਧੁਨੀਆਂ ਬਣਾਈ ਜਾਂਦੀਆਂ ਹਨ। ਜਿਵੇਂ ਘੱਗਾ, ਕ, ਬੱਬਾ, ਬ, ਦੋ ਅਲਫਾਬੈਟਸ ਨੂੰ ਜੋੜ ਕੇ ਬਣਾਇਆ ਜਾਂਦਾ ਅੰਗਰੇਜ਼ੀ ਵਿੱਚ, ਲੇਕਿਨ ਪੰਜਾਬੀ ਵਿੱਚ ਹਰ ਮਹਾਪ੍ਰਾਣ ਧੁਨੀ ਲਈ ਇੱਕ ਅਲੱਗ ਵਰਨ ਹੈ। ਚੌਥਾ ਹੈ ਆਵਾਜ਼ ਰਹਿਤ ਵਰਨਾਂ ਦੀ ਘਾਟ। ਅੰਗਰੇਜ਼ੀ ਵਿੱਚ ਕਈ ਵਾਰ ਵਰਨ ਆਵਾਜ਼ ਰਹਿਤ ਹੁੰਦੇ ਹਨ, ਪਰ ਗੁਰਮੁਖੀ ਵਿੱਚ ਅਜਿਹਾ ਨਹੀਂ ਹੁੰਦਾ। ਉਦਾਹਰਨ ਹੈ ਨੋ, ਨੋ ਵਿੱਚ ਕੇ ਆਵਾਜ਼ ਰਹਿਤ ਹੈ। ਪੰਜਵਾਂ, ਸਵਰਨਾਂ ਲਈ ਨਿਸ਼ਚਿਤ ਲੰਗਾਂ। ਗੁਰਮੁਖੀ ਵਿੱਚ ਸਵਰਨਾਂ ਨੂੰ ਦਰਸਾਉਣ ਲਈ ਨਿਸ਼ਚਿਤ ਲੰਗਾਂ ਲੱਗਦੀਆਂ ਹਨ, ਜੋ ਕਿ ਅਸੀਂ ਅਗਲੀ ਵੀਡੀਓ ਵਿੱਚ ਪੜਾਂਗੇ ਡਿਟੇਲ ਵਿੱਚ। ਛੇਵਾਂ ਹੈ ਸ਼ਬਦ ਜੋੜ ਅਤੇ ਵਾਕ ਬਣਤਰ ਦੇ ਨਿਯਮ। ਗੁਰਮੁਖੀ ਵਿੱਚ ਸ਼ਬਦ ਜੋੜ, ਵਾਕ ਬਣਤਰ ਅਤੇ ਰਚਨਾ ਲਈ ਵਿਸ਼ੇਸ਼ ਨਿਯਮ ਹਨ। ਸੱਤਵਾਂ ਹੈ ਵਰਨਾਂ ਦੀ ਇਕਸਾਰ ਬਣਤਰ। ਗੁਰਮੁਖੀ ਵਿੱਚ ਵਰਨਾਂ ਦੀ ਆਕ੍ਰਿਤੀ ਇਕਸਾਰ ਹੈ, ਜਿਸ ਕਾਰਨ ਇਸ ਨੂੰ ਸਿੱਖਣਾ ਅਤੇ ਲਿਖਣਾ ਸੌਖਾ ਹੈ। ਅੱਠਵਾਂ ਤੇ ਲਾਸਟ, ਵਰਨਾਂ ਦੀ ਸਮਾਨਤਾ। ਕਈ ਵਰਨਾਂ ਦੀ ਆਕ੍ਰਿਤੀ ਇੱਕੋ ਜਿਹੀ ਹੈ, ਇਸ ਕਾਰਨ ਇਹਨਾਂ ਨੂੰ ਯਾਦ ਰੱਖਣਾ ਆਸਾਨ ਹੈ। ਉਦਾਹਰਨ ਹਾਹਾ, ਰਾਰਾ, ਗੱਗਾ, ਸੱਸਾ, ਮੰਮਾ। ਸੋ ਇਸ ਵੀਡੀਓ ਵਿੱਚ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ। ਚੈਨਲ ਨੂੰ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਦੋਸਤਾਂ ਨਾਲ ਸ਼ੇਅਰ ਕਰੋ। ਮੈਂ ਚਾਹਾਂਗਾ ਤੁਸੀਂ ਇਸ ਆਰਟੀਕਲ ਨੂੰ ਇੱਕ ਵਾਰੀ ਜਾ ਕੇ ਪੜ੍ਹੋ। ਇਸ ਆਰਟੀਕਲ ਦਾ ਲਿੰਕ ਤੁਹਾਡੇ ਡਿਸਕ੍ਰਿਪਸ਼ਨ ਵਿੱਚ ਵੀ ਮਿਲ ਜਾਏਗਾ। ਤੁਸੀਂ Rankers Choice dot com ਤੇ ਜਾ ਕੇ ਇਸ ਆਰਟੀਕਲ ਨੂੰ ਡਿਟੇਲ ਵਿੱਚ ਪੜ੍ਹ ਸਕਦੇ ਹੋ। ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਵਿੱਚ।